ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਤੇ ਤੁਹਾਡਾ ਸਵਾਗਤ ਹੈ। Bank of Canada ਨੇ ਆਪਣੇ intrest rate ਦੇ ਵਿੱਚ ਥੋੜ੍ਹੀ ਜਿਹੀ ਰਿਆਇਤ ਦਿੱਤੀ ਹੈ। ਇਹ ਰਿਆਇਤ real estate ਨੂੰ ਲੈ ਕੇ ਜਾਂ ਫਿਰ ਕੈਨੇਡਾ ਦੀ ਇਕਨੋਮੀ ਨੂੰ ਲੈ ਕੇ ਮਦਦਗਾਰ ਸਾਬਤ ਹੋ ਸਕਦੀ ਹੈ, ਕਿੰਨੀ ਕੁ ਮਦਦਗਾਰ ਸਾਬਤ ਹੋ ਸਕਦੀ ਹੈ ਕਿ ਕਿੰਨਾ ਕੁ ਅਜੇ ਹੋਰ ਕਰਨ ਦੀ ਲੋੜ ਹੈ, ਇਹ ਸਵਾਲ ਦਿਮਾਗਾਂ ਦੇ ਵਿੱਚ ਘੁੰਮਦੇ ਪਏ ਆ, ਮੇਰੇ ਦਿਮਾਗ ਦੇ ਵਿੱਚ ਵੀ ਸੀ ਤੇ ਇਹਨਾਂ ਸਵਾਲਾਂ ਦੇ ਜਵਾਬ ਲੈਣ ਦੀ ਕੋਸ਼ਿਸ਼ ਜਿਹੜੀ ਆ ਆਪਾਂ ਖਾਸ ਤੌਰ ਤੇ real estate ਦੇ ਵਿੱਚ ਇਹ ਚੀਜ਼ਾਂ ਕਿਵੇਂ ਕੰਮ ਕਰਨਗੀਆਂ, ਤੇ ਸਾਡੇ ਨਾਲ ਦੀਪ ਝੱਜ ਹੋਰੀ ਮੌਜੂਦ ਨੇ ਸਟੂਡੀਓ ਦੇ ਵਿੱਚ, ਆਪਾਂ ਇਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਝੱਜ ਸਾਹਿਬ, ਪਹਿਲਾਂ ਤਾਂ ਜੀ ਆਇਆਂ ਨੂੰ।
Thank you, thank you Jasvir ji.
ਤੁਹਾਡੇ ਚਿਹਰੇ ਦੀ ਮੁਸਕਰਾਹਟ ਦੱਸਦੀ ਪਈ ਹੈ ਕਿ ਜਿਹੜਾ intrest rate 0.25 ਹੋਰ ਘਟਾ ਦਿੱਤਾ ਗਿਆ, ਇਹਨੇ ਘੱਟੋ ਘੱਟ real estate ਲਈ ਕੋਈ ਠੁੰਮਣਾ ਠੰਮਣਾ ਤਾਂ ਦਿੱਤਾ ਲੱਗਦਾ ਹੈ।
ਹਾਂਜੀ, ਜਿਹੜਾ 0.25 ਬੇਸ ਪੁਆਇੰਟ ਜਿਹੜਾ ਘਟਿਆ ਨਾ, ਉਹਦੇ ਨਾਲ ਇੱਕਦਮ ਰੀਬਾਊਂਡ ਨਹੀਂ ਹੋਊ ਮਾਰਕੀਟ, ਪਰ ਜਿਹੜਾ ਇੱਕ ਕੌਨਫੀਡੈਂਸ ਗੇਨ ਕਰਨ ਵਾਸਤੇ ਫਸਟ ਟਾਈਮ ਬਾਇਰਸ ਵਾਸਤੇ ਜਾਂ ਹੋਰ ਬਾਕੀ ਚੀਜ਼ਾਂ ਜਿੱਥੇ ਜਿੱਥੇ intrest rate ਨਾਲ ਚੀਜ਼ਾਂ ਮੂਵ ਹੁੰਦੀਆਂ ਨੇ, ਉਹਦੇ 'ਚ ਫਰਕ ਪੈਂਦਾ ਆ।
ਜੀ।
ਡੈਫੀਨੇਟਲੀ ਘਰਾਂ ਦੇ ਵਿੱਚ ਕੁਆਲੀਫਾਈ ਹੋਣ ਵਾਸਤੇ, ਮੌਰਗੇਜ ਦੇ ਕੁਆਲੀਫਾਈ ਹੋਣ ਵਾਸਤੇ, ਪੇਮੈਂਟਸ ਜਿਨ੍ਹਾਂ ਦੀਆਂ ਵੱਡੀਆਂ ਨੇ ਤੇ ਜਿਨ੍ਹਾਂ ਦੇ ਓਪਨ ਲੋਨਸ ਨੇ ਜਾਂ ਵੇਰੀਏਬਲ ਨੇ, ਉਹਨਾਂ ਨੂੰ ਇੰਟਰਸਟ ਜਦੋਂ ਹੋਰ ਥੋੜ੍ਹੀ ਜਿਹੀ ਰਾਹਤ ਇੰਟਰਸਟ ਦੇ ਵਿੱਚ ਮਿਲੂਗੀ ਤਾਂ ਉਹਨਾਂ ਦੀਆਂ ਪੇਮੈਂਟਸ ਦੇ ਵਿੱਚ ਫਰਕ ਪਊਗਾ। ਸੋ ਇਹ ਫਸਟ ਟਾਈਮ ਬਾਇਰਸ ਜਾਂ ਜਿਨ੍ਹਾਂ ਨੇ ਕਨਵੈਨਸ਼ਨਲ ਲੋਨਸ ਲਏ ਹੋਏ ਨੇ, ਤਾਂ ਉਹਨਾਂ ਵਾਸਤੇ ਵੀ ਇਹ ਇੱਕ ਰਾਹਤ ਹੈਗੀ ਆ। ਬਹੁਤ ਵੱਡੀ ਤਾਂ ਹੈ ਨਹੀਂ, ਪਰ ਰਾਹਤ ਤਾਂ ਰਾਹਤ ਹੀ ਹੈ, ਪਰ ਅੱਗੇ ਨਾਲੋਂ ਬੈਟਰ ਆ। ਇਹ ਐਕਸਪੈਕਟਡ ਵੀ ਸੀ ਤੇ ਨਹੀਂ ਵੀ ਸੀ। ਜੋ ਪਿਛਲੀ ਇੰਟਰਵਿਊ 'ਚ ਆਪਾਂ ਗੱਲ ਕਰਦੇ ਸੀ, RBC ਨੇ ਪ੍ਰੈਡਿਕਟ ਕੀਤਾ ਸੀ, ਸਕੋਸ਼ੀਆ ਬੈਂਕ ਨੇ ਇਹਨੂੰ ਹਜੇ ਵਿੱਚ ਵਿਚਾਲੇ ਕਰਤਾ ਸੀ। ਉਹਦੇ ਨਾਲ ਕੀ ਹੋਇਆ ਵੀ ਦੇਖੀ ਜਾਂਦੇ ਸੀਗੇ ਤੇ ਮੈਨੂੰ ਲੱਗਦਾ ਅੱਜ ਥੋੜ੍ਹੀਆਂ ਜਿਹੀਆਂ ਫੋਨ ਕਾਲਸ ਦਾ ਵੀ ਵਾਧਾ ਹੋਇਆ, ਟੈਲੀਫੋਨ ਕਾਲਸ ਦਾ ਰੀਅਲਟਰਸ ਨੂੰ। ਮੈਨੂੰ ਪਤਾ ਸਾਡੀ ਟੀਮ ਨੂੰ ਕਾਲਸ ਕਾਫੀ ਆਈਆਂ ਨੇ ਅੱਜ। ਸੋ ਲੱਗਦਾ ਆ ਮਾਰਕੀਟ ਥੋੜ੍ਹੀ ਥੋੜ੍ਹੀ ਮੋਮੈਂਟਮ ਦੇ ਵਿੱਚ ਆਊਗੀ ਜਾਂ ਥੋੜ੍ਹੀ ਪੋਜ਼ੀਟਿਵ ਜਿਹੜੀ ਆ ਡਾਇਰੈਕਸ਼ਨ ਵੱਲ ਨੂੰ ਮਾਰਕੀਟ ਚੱਲੂਗੀ। ਪਰ ਆਪਾਂ ਯਾਦ ਇਹ ਰੱਖਿਓ ਕਿ ਆਪਾਂ ਨਾਲ ਇਹ ਵੀ ਗੱਲ ਕਹੀ ਸੀ ਕਿ ਨਾਲ ਜਿਹੜੀ ਜੌਬ ਸਿਕਿਉਰਿਟੀਜ਼ ਨੇ ਉਹ ਹੋਣੀਆਂ ਲਾਜ਼ਮੀ ਨੇ। ਤਾਂ ਉਹਦੇ ਕਰਕੇ ਇਹ ਮਾਰਕੀਟ ਦੇ ਵਿੱਚ ਜਿਹੜਾ 0.25% ਦਾ ਬੇਸ ਪੁਆਇੰਟ ਦਾ, ਉਹਦੇ ਨਾਲ ਮੇਰਾ ਖਿਆਲ ਬੈਂਕ ਦਾ ਜਿਹੜਾ ਰੇਟ ਨੇ ਉਹ 3.75 to 4% ਤੱਕ ਚਲੇ ਜਾਂਦੇ ਨੇ। ਸੋ ਬੋਰੋਇੰਗ ਜਿਹੜੀ ਆ ਉਹ ਅੱਗੇ ਨਾਲੋਂ ਸਸਤੀ ਹੋਈ ਆ, ਪੈਸਾ ਅੱਗੇ ਨਾਲੋਂ ਸਸਤਾ ਹੋਇਆ ਤੇ ਇਹ ਸਸਤਾ ਹੋਇਆ ਤਕਰੀਬਨ 3.5 ਸਾਲ ਬਾਅਦ। ਜੁਲਾਈ 2022 ਦੇ ਵਿੱਚ ਇੰਨਾ ਕੁ ਰੇਟ ਸੀਗਾ। ਸੋ ਜੇ ਇਦੋਂ ਹੋਰ ਘਟਿਆ, ਫਿਰ ਆਪਾਂ ਹੋਰ ਉਦੋਂ ਪਿੱਛੇ ਜਾ ਸਕਦੇ ਹਾਂ।
ਜੀ, ਅੱਛਾ, ਇਹਨੂੰ ਡੁੱਬਦੇ ਨੂੰ ਤਿਣਕੇ ਦਾ ਸਹਾਰਾ ਕਹਿ ਸਕਦੇ ਹਾਂ ਜਾਂ ਇਹ ਹੋਰ ਬਿਹਤਰ ਚੀਜ਼ਾਂ ਉਹਦੇ ਨਾਲੋਂ ਹੋ ਸਕਦੀਆਂ ਨੇ, ਹੋਣਗੀਆਂ ਹੌਲੀ ਹੌਲੀ?
ਨਹੀਂ, ਦੇਖੋ ਜਸਵੀਰ ਜੀ, ਮਸਲਾ ਤੇ ਇਹ ਹੈ ਕਿ ਜਦੋਂ ਪੈਸਾ ਸਸਤਾ ਹੋਊਗਾ, ਉਹਦੇ ਨਾਲ ਕੌਨਫੀਡੈਂਸ ਤਾਂ ਆਊਗਾ ਮਾਰਕੀਟ ਦੇ ਵਿੱਚ, ਤਾਂ ਉਹਨੇ ਤੁਹਾਡੀ ਜਿਹੜੀ ਸਪੈਂਡਿੰਗ ਆ ਉਹ ਵੱਧਦੀ ਆ। ਇਹ ਇਕੱਲੀ real estate ਨਹੀਂ ਇਫੈਕਟ ਹੁੰਦੀ ਇਹਦੇ ਨਾਲ। ਆਪਾਂ ਨੂੰ, ਕਿਉਂਕਿ ਮੈਂ real estate ਦੇ ਵਿੱਚ ਆ, ਤਾਂ ਆਪਾਂ ਇੱਕੋ real estate ਦੀ ਗੱਲ ਕਰਦੇ ਆ। ਇਹਦੇ ਨਾਲ ਵੀਜ਼ੇ ਤੋਂ ਲੈ ਕੇ, ਵੀਜ਼ੇ ਦੇ ਪੇਮੈਂਟ ਤੋਂ ਲੈ ਕੇ, ਕਾਰ ਇੰਡਸਟਰੀ ਤੋਂ ਲੈ ਕੇ ਹੋਰ ਬਹੁਤ ਚੀਜ਼ਾਂ ਨੇ ਜਿਹੜੀਆਂ ਜਿਹੜੀਆਂ ਚੀਜ਼ਾਂ ਤਾਂ ਆਪਾਂ ਲੀਜ਼ ਕਰਦੇ ਆ ਜਾਂ ਸਾਰਾ ਕੁਛ ਆ, ਇਹ ਚੀਜ਼ਾਂ ਦਾ ਬੜਾ ਫਰਕ ਪੈਂਦਾ, ਕਿਉਂਕਿ ਹਰ ਚੀਜ਼ ਦਾ ਕਿਸੇ ਨਾ ਕਿਸੇ ਤਰੀਕੇ ਨਾਲ ਇੱਕ ਰਿਪਲ ਇਫੈਕਟ ਹੁੰਦੇ ਨੇ ਮਾਰਕੀਟ ਨੂੰ ਚਲਾਉਣ ਵਾਸਤੇ। ਸੋ ਜੇ intrest rate ਘਟਦਾ ਤਾਂ ਲੀਜ਼ ਰੇਟ ਵੀ ਘਟਦੇ ਨੇ, ਤਾਂ ਕਾਰਾਂ ਦੀ ਫਾਈਨੈਂਸਿੰਗ ਦੇ ਰੇਟ ਵੀ ਘਟਦੇ ਨੇ, ਉਹ ਵੀ ਸਸਤਾ ਹੁੰਦਾ ਬੰਦੇ ਨੂੰ। ਸੋ ਜਿੰਨਾ ਬਰਡਨ ਘਟਣਾ ਆ ਕੰਜ਼ਿਊਮਰ ਦੇ ਉੱਤੇ, ਉਨਾ ਹੀ ਉਹਦਾ ਕੌਨਫੀਡੈਂਸ ਹੁੰਦਾ ਅੱਗੇ ਸਪੈਂਡਿੰਗ 'ਚ। ਸੋ ਜੇ ਸਪੈਂਡਿੰਗ ਮਤਲਬ ਇਕਨੋਮੀ ਹੈ ਨਾ, ਜੇ ਡਾਲਰ ਦਾ ਜਿਹੜਾ ਸਿੱਕਾ ਗੋਲ ਹੁੰਦਾ, ਗੋਲ ਦਾ ਮਤਲਬ ਇਹ ਹੁੰਦਾ ਕਿ ਇਹ ਰੁੜੀ ਜਾਵੇ। ਜਦੋਂ ਇਹ ਖੜ ਜਾਂਦਾ, ਬਸ ਇਹ ਸਮਝ ਲਓ ਜੰਗਾਲ ਲੱਗ ਜਾਂਦਾ ਇਹਨੂੰ। ਸੋ ਜੰਗਾਲ ਨਾ ਲੱਗਣ ਦੇਵੇ, ਇਕਨੋਮੀ ਮੂਵ ਹੋਈ ਜਾਵੇ, ਇਹੀ ਆਪਣਾ ਮੇਰਾ ਖਿਆਲ ਸਰਕਾਰ ਦਾ ਗੋਲ ਹੈਗਾ ਆ ਹੁਣ, ਤੇ ਇਹ 'ਤੇ ਬਹੁਤ ਜ਼ੋਰ ਲੱਗਿਆ ਹੋਇਆ। ਤਾਂ ਹੋਪ ਕਰਦੇ ਆ ਕਿ ਇਸ ਸਾਲ ਤਾਂ ਮੈਨੂੰ ਲੱਗਦਾ ਨਹੀਂ ਇਹ ਤੋਂ ਬਾਅਦ ਹੁਣ intrest rate ਡ੍ਰੌਪ ਹੋਣਗੇ, ਪਰ ਅਗਲੇ ਸਾਲ ਮਾਰਕੀਟ ਦੇ ਵਾਸਤੇ ਇਹ ਗੁੱਡ ਨਿਊਜ਼ ਹੈਗੀ ਆ।
ਅਗਲੇ ਸਾਲ ਦੀਆਂ ਸੰਭਾਵਨਾਵਾਂ ਤੁਸੀਂ ਜਤਾਉਂਦੇ ਪਏ ਆ, ਥੋੜ੍ਹਾ ਜਿਹਾ ਇਹ ਵੀ ਦੱਸ ਦਿਓ ਅਗਲੇ ਸਾਲ ਤੱਕ ਜੇ ਤੁਹਾਨੂੰ ਵਾਜਬ ਲੱਗਦਾ ਕਿ ਕਿੰਨਾ ਕੁ ਸਮਾਂ ਅਗਲੇ ਸਾਲ ਦਾ, ਕਿ ਜਨਵਰੀ, ਫਰਵਰੀ, ਮਾਰਚ, ਅਪ੍ਰੈਲ, ਇਹ ਵੀ ਦੱਸ ਦਿਓ ਤੇ ਨਾਲ ਇਹ ਵੀ ਥੋੜ੍ਹਾ ਜਿਹਾ ਜ਼ਿਕਰ ਕਰ ਦਿਓ ਕਿਉਂਕਿ ਇਹ ਯਕਦਮ ਸੈਕੰਡ ਟਾਈਮ ਜਿਹੜਾ ਉਹ ਰੇਟ ਥੋੜ੍ਹੇ ਡਾਊਨ ਗਏ ਆ।
ਹਾਂਜੀ, ਇਹ ਦੂਜੀ ਵਾਰੀ ਗਏ ਨੇ ਡਾਊਨ, ਪਰ ਇਹਦੇ ਨਾਲ ਅਗਲੇ ਸਾਲ ਦੀ ਪ੍ਰੈਡਿਕਸ਼ਨ ਆਪਾਂ ਤਾਂ ਨਹੀਂ ਕਰ ਸਕਦੇ। ਇੱਕ ਪ੍ਰੈਡਿਕਸ਼ਨ ਤਾਂ ਹੁੰਦੀ ਹੈ ਵੀ ਕੁਝ ਚੀਜ਼ਾਂ ਮੋਮੈਂਟਮ 'ਚ ਨੇ, intrest rate ਤਾਂ ਮੋਮੈਂਟਮ 'ਚ ਹੈਗਾ ਆ। ਬਾਕੀ ਜਿਹੜੇ ਅਨਾਉਂਸਮੈਂਟਸ ਨੇ ਫੈਡਰਲ ਗਵਰਨਮੈਂਟ ਦੀਆਂ ਜਾਂ ਪ੍ਰੋਵਿੰਸ਼ੀਅਲ ਗਵਰਨਮੈਂਟ ਦੀਆਂ, ਉਹ ਕਿਸੇ ਪਾਈਪਲਾਈਨ 'ਚ ਦਿਖ ਨਹੀਂ ਰਹੀਆਂ ਹਜੇ। ਸੋ ਜੇ ਤਾਂ ਉਹ ਦਿਖਣ ਲੱਗ ਜਾਂਦੀ ਹੈ ਜਦੋਂ ਆਪਾਂ ਨੂੰ ਫਿਰ ਪ੍ਰੈਡਿਕਸ਼ਨ ਹੋਣ ਲੱਗ ਜਾਂਦੀ ਹੈ ਕਿ ਇੰਨੇ ਬਿਲੀਅਨ ਡਾਲਰ ਇਹਨਾਂ ਨੇ ਇਸ ਇੰਡਸਟਰੀ ਦੇ ਵਿੱਚ ਇਨਵੈਸਟ ਕਰਤਾ ਹੈ, ਤਾਂ ਇਹਦੇ ਜਿਹੜੇ ਰਿਜ਼ਲਟਸ ਨੇ ਉਹ 4-6 ਮਹੀਨਿਆਂ ਨੂੰ ਦਿਖਣ ਲੱਗ ਜਾਣਗੇ। ਪਰ ਜਿਹੜਾ ਈਵਨ ਹੁਣ ਵੀ ਜਿਹੜਾ 0.25 ਬੇਸ ਰੇਟ ਘਟਿਆ ਆ, ਇਹਦੇ ਨਾਲ ਇੰਨਾ ਕੁ ਫਰਕ ਪੈਣਾ ਮਾਰਕੀਟ ਦੇ ਵਿੱਚ ਕਿ ਜਿਹੜੇ ਫਸਟ ਟਾਈਮ ਬਾਇਰਸ ਨੇ ਜਾਂ ਕੌਂਡੋ ਮਾਰਕੀਟ ਆ, ਜਾਂ ਜਿਹੜੀ ਕੌਂਡੋ ਮਾਰਕੀਟ ਬਹੁਤ ਜਿਹੜੀ ਕ੍ਰੈਸ਼ ਹੋਈ ਆ ਬਹੁਤ ਬੁਰੀ ਤਰ੍ਹਾਂ, ਉਹ ਜਿਹੜੀ ਉਹਦੇ ਵਿੱਚ ਥੋੜ੍ਹਾ ਕੌਨਫੀਡੈਂਸ ਆਊਗਾ ਤੇ ਉਵੇਂ ਟਾਊਨ ਹਾਊਸ ਮਾਰਕੀਟ ਆ, ਉਹਦੇ 'ਚ ਥੋੜ੍ਹਾ ਕੌਨਫੀਡੈਂਸ ਆਊਗਾ। ਸੋ ਜਿਹੜੇ ਵੱਡੇ ਘਰਾਂ ਦੇ ਬਾਇਰ ਨੇ ਨਾ, ਉਹ ਤਾਂ ਹੁੰਦਾ ਤੁਸੀਂ ਪੁਰਾਣਾ ਘਰ ਵੇਚਦੇ ਹੋ, ਨਵਾਂ ਲੈਂਦੇ ਹੋ, ਥੋੜ੍ਹੀ ਮੋਟੀ ਮਾਰਕੀਟ ਦੇ ਵਿੱਚ ਕੋਈ ਡਾਊਨ ਪੇਮੈਂਟ ਵੱਧ ਗਈ ਹੁੰਦੀ ਤੁਹਾਡੀ, ਤੁਸੀਂ ਐਡਜਸਟ ਕਰ ਜਾਂਦੇ ਹੋ। ਜਦੋਂ ਫਸਟ ਟਾਈਮ ਬਾਇਰ ਆਉਂਦਾ ਨਾ, ਉਹਦੀ ਵੱਡੀ ਪ੍ਰੋਬਲਮ ਡਾਊਨ ਪੇਮੈਂਟ ਹੁੰਦੀ ਹੈ। ਉਹ ਡਾਊਨ ਪੇਮੈਂਟ ਹੁਣ ਬਹੁਤ ਜਿਹੜੇ ਸੀ ਪ੍ਰੀ ਸੇਲ ਦੇ ਵਿੱਚ ਜਿਹੜੇ ਇਨਵੈਸਟਰ ਸੀਗੇ ਜਾਂ ਬਾਇਰ ਸੀਗੇ, ਉਹ ਆਪਦੀ ਡਾਊਨ ਪੇਮੈਂਟ ਗਵਾ ਗਏ। ਡਾਊਨ ਪੇਮੈਂਟ ਐ ਤਾਂ ਹੈ ਨਹੀਂ ਵੀ ਉਹਨਾਂ ਕੋਲੇ ਇੰਨੇ ਫੰਡਸ ਪਏ ਨੇ, ਉਹ ਨਵੇਂ ਸਿਰਿਓਂ 2 ਲੱਖ ਡਾਲਰ ਜਾਂ 1.5 ਲੱਖ ਹੋਰ ਜੋੜਿਆ ਉਹਨਾਂ ਨੇ ਕਿਤੋਂ। ਸੋ ਉਹ ਤਾਂ ਇਸ ਮਾੜੀ ਮਾਰਕੀਟ ਦੇ ਵਿੱਚ ਇਹ ਹੁੰਦਾ ਕਿ ਪੱਲਿਓਂ ਖਾਧਾ ਗਿਆ। ਸੋ ਪਰ ਜਿਹਦੇ ਕੋਲੇ ਹੁਣ ਹੈਗੇ ਨੇ ਜਾਂ ਜਿਹਨੇ ਕੁਝ ਇਨਵੈਸਟਮੈਂਟਸ ਕਰਨੀਆਂ ਨੇ, ਇਹ ਰਾਈਟ ਟਾਈਮ ਇਨਵੈਸਟਮੈਂਟ ਦਾ ਆ। ਇਹ ਹੁਣ ਟਾਈਮ ਆ, because ਹੁਣ ਇਹ ਤੋਂ ਬਾਅਦ ਜਦੋਂ intrest rate ਐਡਜਸਟ ਹੋ ਗਏ, ਮਾਰਕੀਟ 'ਚ ਕੌਨਫੀਡੈਂਸ ਜਿਹਾ ਗੇਨ ਹੋਣ ਲੱਗ ਜਾਂਦਾ, ਉਸ ਤੋਂ ਬਾਅਦ ਹੌਲੀ ਹੌਲੀ ਮਾਰਕੀਟ ਉੱਪਰ ਨੂੰ ਮੂਵ ਹੋਣ ਦੇ ਅਸਾਰ ਦਿਖ ਰਹੇ ਨੇ ਤੇ ਦਿਖ ਰਹੇ ਨੇ। ਸ਼ਾਇਦ ਮਾਰਚ ਅਪ੍ਰੈਲ ਤੱਕ ਮਾਰਕੀਟ ਦੇ ਵਿੱਚ ਤੁਹਾਨੂੰ ਡੈਫੀਨਿਟਲੀ ਚੇਂਜ ਦਿਖੂਗੀ।
ਮਾਰਚ ਅਪ੍ਰੈਲ ਤੱਕ ਮੌਸਮ ਦੇ ਵਿੱਚ ਵੀ ਗਰਮੀ ਆ ਜਾਣੀ ਹੈ ਤੇ ਫਿਰ ਮਾਰਕੀਟ 'ਚ ਵੀ ਗਰਮੀ ਆਊਗੀ ਇਹਦਾ ਮਤਲਬ।
ਹਾਂਜੀ ਜਸਵੀਰ ਜੀ, ਮਸਲਾ ਕੀ ਹੁੰਦਾ ਕਿ ਜਿਵੇਂ ਦਸੰਬਰ ਆ, ਇਹ ਛੁੱਟੀਆਂ ਦਾ ਮਹੀਨੇ ਮੰਨੇ ਜਾਂਦੇ ਨੇ, ਹਨਾ। ਦਸੰਬਰ ਜਨਵਰੀ ਦੇ ਵਿੱਚ ਛੁੱਟੀਆਂ ਤੋਂ ਆਉਂਦੇ ਆ ਵਾਪਸ, ਨਵਾਂ ਸਾਲ ਸ਼ੁਰੂ ਹੁੰਦਾ ਆ, ਨਵੇਂ ਗੋਲ ਸੈੱਟ ਹੁੰਦੇ ਨੇ ਬੈਂਕਾਂ ਦੇ ਵੀ, ਸਾਰਿਆਂ ਦੇ। ਸੋ ਉਹਨੂੰ ਟਾਈਮ ਲੱਗਦਾ ਆ, ਫਰਵਰੀ ਮਾਰਚ ਤੱਕ ਉਹਨਾਂ ਨੇ ਆਪਣੇ ਗੋਲਸ ਜਿਹੜੇ ਨੇ ਉਹਨਾਂ ਨੂੰ ਅਚੀਵ ਕਰਨ ਲਈ ਫਿਰ ਉਹ ਮਾਰਕੀਟਿੰਗ ਕਰਦੇ ਆ। ਜੋ ਮਾਰਕੀਟਿੰਗ ਕਰਦੇ, ਕੰਜ਼ਿਊਮਰ ਤੱਕ ਜੋ ਚੀਜ਼ ਆਉਂਦੀ ਆ, ਪੈਸਾ ਜਦੋਂ ਕੰਜ਼ਿਊਮਰ ਤੱਕ ਆਉਣਾ, ਉਹਨੇ ਉਦੋਂ ਖਰਚਣਾ ਤੇ ਉਦੋਂ ਵਰਤਣਾ। ਸੋ ਮੇਰਾ ਖਿਆਲ ਆ ਵੀ ਮਾਰਚ ਅਪ੍ਰੈਲ ਤੱਕ ਅੱਜ ਨਾਲੋਂ ਚੀਜ਼ਾਂ ਬਿਹਤਰ ਹੋਣ ਦੇ ਕਾਫੀ ਅਸਾਰ ਨੇ ਤੇ ਜੇ ਗਵਰਨਮੈਂਟ ਨੇ ਕੋਈ ਬੈਟਰ ਅਨਾਉਂਸਮੈਂਟਸ ਆ ਗਈਆਂ ਇਹਨਾਂ ਦੀਆਂ ਜਾਂ ਕੋਈ ਜਿਹੜੇ ਟੈਰਿਫਸ ਦਾ ਕੋਈ ਇਹਦੀ ਐਡਜਸਟਮੈਂਟਸ ਹੋ ਗਈਆਂ, ਤਾਂ ਇਦੋਂ ਵੀ ਬੈਟਰ ਰਿਜ਼ਲਟਸ ਦਿਖ ਸਕਦੇ ਆ।
ਮਤਲਬ ਇਹ ਜਿਹੜਾ 0.25 ਥੋੜਾ ਜਿਹਾ ਰੈਪੋ ਰੇਟ ਘਟਾਇਆ ਉਹਨਾਂ ਨੇ, ਇਹ ਆਪਾਂ ਇਹ ਕਹਿ ਸਕਦੇ ਹੋ, ਜਿੱਦਾਂ ਕਹਿੰਦੇ ਨਾ ਕਿ ਔਲੇ ਦਾ ਖਾਧਾ ਤੇ ਸਿਆਣੇ ਦਾ ਕਿਹਾ, ਥੋੜਾ ਦੇਰ ਬਾਅਦ ਪਤਾ ਲੱਗਦਾ। ਘੱਟੋ ਘੱਟ ਇਹ ਜਿਹੜਾ ਘਟਿਆ ਹੈ intrest rate, ਉਹਦੇ ਨਾਲ ਇਹ ਹੌਸਲਾ ਕਰ ਸਕਦੇ ਔਲਾ ਖਾ ਲਿਆ, ਹੁਣ ਅਸਰ ਦੇਖਣ ਨੂੰ ਮਿਲ ਜਾਊਗਾ।
ਨਹੀਂ, ਇੱਕ ਗਰੰਟੀ ਹੈਗੀ ਹੈ ਬਾਈ, ਜਿਨ੍ਹਾਂ ਦਾ ਵੇਰੀਏਬਲ ਰੇਟਸ ਨੇ ਜਾਂ ਜਿਨ੍ਹਾਂ ਦੀ ਓਪਨ ਮਾਰਗੇਜ ਆ, ਉਹਨਾਂ ਨੂੰ ਕਾਫੀ ਰਾਹਤ ਮਿਲਦੀ ਆ। ਜਿਨ੍ਹਾਂ ਦਾ ਹੁਣ ਮਿਲੀਅਨ 2 ਮਿਲੀਅਨ ਡਾਲਰ ਦੇ ਉੱਤੇ, ਇੱਕ ਪ੍ਰੋਬਲਮ ਇਹ ਹੈ ਕਿ ਆਪਾਂ ਜਿੱਥੇ ਰਹਿੰਦੇ ਆ ਨਾ ਇਸ ਖਿੱਤੇ ਦੇ ਵਿੱਚ, ਇੱਥੇ ਮਿਲੀਅਨ ਛੋਟਾ ਹੋ ਗਿਆ। ਮਿਲੀਅਨ ਡਾਲਰ ਗੱਲਾਂ ਜਿਹੀਆਂ ਐਂ ਹੋਣ ਲੱਗ ਗਿਆ ਵੀ ਅੱਛਾ ਮਿਲੀਅਨ, ਕਿਉਂਕਿ ਆਪਾਂ ਜੋ ਛੋਟੇ ਹੁੰਦੇ ਆ ਵੀ ਯਾਦ ਆ ਕਿ 100 ਰੁਪਈਆ ਕਾਫੀ ਲੰਬਾ ਚੱਲ ਜਾਂਦਾ ਸੀ। ਉਦੋਂ ਬਾਅਦ ਫਿਰ 1000 ਹੋ ਗਿਆ, ਹੁਣ 10,000 ਵੀ ਜੇਬ 'ਚ ਹੋਵੇ, ਉੱਥੇ ਆਪਾਂ ਜਦੋਂ ਵਾਪਸ ਵੀ ਜਾਂਦੇ ਆ ਆਪਣੇ ਪੰਜਾਬ ਨੂੰ ਤਾਂ 10,000 ਰੁਪਈਏ ਨਾਲ ਇੱਕ ਕਾਰ 'ਚ ਤੇਲ ਪਵਾ ਲਓ, ਮਾੜਾ ਜਿਹਾ ਖਾ ਲਿਓ, ਮੁੱਕ ਮੁੱਕ ਜਾਂਦਾ ਨਾ। ਉਵੇਂ ਇੱਥੇ ਆ ਜਿਹੜਾ ਖਾਸ ਕਰਕੇ ਇੱਥੇ real estate ਇੰਨੀ ਮਹਿੰਗੀ ਹੋ ਗਈ ਆ ਕਿ ਇੱਥੇ ਮਿਲੀਅਨ ਡਾਲਰ ਦੀ ਗੱਲ ਕਰਦੇ ਆ ਤਾਂ ਬੰਦੇ ਨੂੰ ਮਿਲੀਅਨ 'ਚ ਘਰ ਨਹੀਂ ਦਿਖ ਰਿਹਾ ਹੁੰਦਾ। ਉਹਦੀ ਅੱਖਾਂ ਦੇ ਵਿੱਚ ਮੂਹਰੇ ਟਾਊਨ ਹਾਊਸ ਜਾਂ ਕੋਈ ਛੋਟਾ ਜਿਹਾ ਮਧਰੇ ਇੱਕ ਅੱਧਾ ਪੈਂਟ ਹਾਊਸ ਹੁੰਦਾ ਹੈ। ਸੋ ਮਿਲੀਅਨ ਡਾਲਰ ਇੱਥੇ ਇੰਨਾ ਛੋਟਾ ਹੋ ਗਿਆ। ਸੋ ਮਿਲੀਅਨ ਦੇ ਪਰ ਪੇਮੈਂਟਸ ਜਦੋਂ ਚੱਲਦੀਆਂ ਨੇ, ਉਹ 0.25% ਦੇ ਨਾਲ ਜਦੋਂ ਬੇਸ ਪੁਆਇੰਟ ਘਟਦੇ ਨੇ ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ, ਤਾਂ ਉਹਨਾਂ ਦੀ ਜਿਹੜੀ ਬੋਰੋਇੰਗ ਹੀ ਮਿਲੀਅਨ ਤੋਂ ਉੱਤੇ ਹੈ ਜਿਨ੍ਹਾਂ ਦੀ, ਉਹਨਾਂ ਨੂੰ ਕਾਫੀ ਰਾਹਤ ਮਿਲਦੀ ਹੈ ਇਹਦੇ ਨਾਲ।
ਬਿਲਕੁਲ, ਤੁਹਾਡਾ ਬੋਝ ਭਾਵੇਂ ਥੋੜਾ ਹੋਵੇ ਭਾਵੇਂ ਬਹੁਤਾ ਹੋਵੇ, ਘੱਟ ਹੁੰਦਾ ਕਿਹਨੂੰ ਚੰਗਾ ਨਹੀਂ ਲੱਗਦਾ। ਤੇ ਜਦੋਂ intrest rate ਘਟਦੇ ਨੇ ਤੁਹਾਡਾ ਬੋਝ ਘਟਦਾ ਆ।
ਹਾਂਜੀ, ਬੋਝ ਘਟ ਰਿਹਾ ਤੇ ਘਟਿਆ ਵੀ ਹੈ, ਡੈਫੀਨਿਟਲੀ ਇਹਦਾ ਫਰਕ ਪਊਗਾ ਮਾਰਕੀਟ ਦੇ ਵਿੱਚ।
ਮਾਰਕੀਟ 'ਚ ਫਰਕ ਪਊਗਾ। ਉਮੀਦ ਰੱਖਦੇ ਹਾਂ ਕਿ ਤੁਸੀਂ ਮਾਰਚ ਅਪ੍ਰੈਲ ਤੱਕ ਦੀ ਗੱਲ ਕਰਦੇ ਆ, ਯਥਾ ਸੰਭਵ ਜਿੰਨੀ ਛੇਤੀ ਹੋ ਸਕੇ, ਕਿਉਂਕਿ ਮਾਰਕੀਟ ਜਿੰਨੀ ਛੇਤੀ ਸੰਭਲੇਗੀ, ਲੋਕਾਂ ਦੇ ਵਿੱਚ ਬਾਇੰਗ ਪਾਵਰ ਜਿੰਨੀ ਛੇਤੀ ਜ਼ਿਆਦਾ ਵਧੇਗੀ, ਉਨਾ ਹੀ ਜਿਹੜਾ ਆ ਉਹ ਗਰੋਥ ਹਰ ਕਿਸੇ ਦੀ, ਛੋਟੇ ਤੋਂ ਲੈ ਕੇ ਵੱਡੇ ਤੱਕ, ਉਨੀ ਸਾਰਿਆਂ ਦੀ ਗਰੋਥ ਜਿਹੜੀ ਉਹ ਹੋਏਗੀ। ਔਰ ਇਸੇ ਉਮੀਦ ਦੇ ਨਾਲ ਜੱਜ ਸਾਹਿਬ, ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਲਈ, ਕਿਉਂਕਿ ਅੱਜ ਆਪਾਂ ਇੱਕ ਮੁਖ਼ਤਲਿਫ ਜਿਹੀ ਗੱਲ ਕਰਨੀ ਸੀ intrest rate ਦੇ ਉੱਤੇ ਹੀ।
Thank you ਜੀ, thank you Jasvir ਜੀ।
ਸ਼ੁਕਰੀਆ ਜੀ। ਸੋ ਦਰਸ਼ਕੋ, ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਵੀ ਦਿਓ ਇਜਾਜ਼ਤ। ਦੇਖਦੇ ਰਹੋ TV Punjab.